ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੱਤਾਂ ਦੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ 10 ਸਾਲਾਂ ਬਾਅਦ ਕੈਨੇਡਾ ਤੋਂ ਆਪਣੇ ਘਰ ਆਉਂਦੀ ਹੈ ਤਾਂ ਮਾਂ ਗੇਟ ਉੱਪਰ ਆਪਣੀ ਧੀ ਨੂੰ ਦੇਖ ਕੇ ਬਹੁਤ ਹੀ ਭਾਵੁਕ ਹੋ ਜਾਂਦੀ ਹੈ। ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ, ਦਿਨ ਢਲਦੇ।